ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ, ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ, ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ, ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ। ਦੀਵਾਲੀ ਦੇ ਮੌਕੇ ਦੇ ਉੱਤੇ ਮਾਲਕ ਦੇ ਵੱਲੋਂ ਕੰਪਨੀ ਦੇ ਸਟਾਫ ਨੂੰ ਗਿਫਟ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵੇਖੋ ਸਟਾਫ ਨੂੰ ਇਹ ਗਿਫਟ ਪਸੰਦ ਨਹੀਂ ਆਉਂਦਾ। ਦਰਅਸਲ ਸੋਨੀਪਤ ਦੀਆਂ ਤਸਵੀਰਾਂ, ਜਿੱਥੇ ਕੰਪਨੀ ਮਾਲਕ ਦੇ ਵੱਲੋਂ ਸਟਾਫ ਨੂੰ ਸੋਨ ਪਾਪੜੀ ਦੀਵਾਲੀ ਦੇ ਮੌਕੇ ਗਿਫਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਉਧਰ ਅੱਕੇ ਸਟਾਫ ਦੇ ਵੱਲੋਂ ਵੇਖੋ ਫਿਰ ਗੁੱਸੇ 'ਚ ਆ ਕੇ ਸੋਨ ਪਾਪੜੀ ਦੇ ਡੱਬੇ ਉੱਥੇ ਹੀ ਕੰਪਨੀ ਦੇ ਬਾਹਰ ਸੁੱਟ ਦਿੱਤੇ ਜਾਂਦੇ ਨੇ। ਸੋਨੀਪਤ ਦੇ ਵਿੱਚ ਦੀਵਾਲੀ ਦੇ ਗਿਫਟ ਦੇ ਵਿੱਚ ਮਿਲੀ ਸੋਨ ਪਾਪੜੀ, ਜਿਸ ਨੂੰ ਲੈ ਕੇ ਕਰਮਚਾਰੀਆਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਦੇ ਵੱਲੋਂ ਕੰਪਨੀ ਦੇ ਗੇਟ ਤੇ ਹੀ ਇਸ ਸੋਨ ਪਾਪੜੀ ਦੇ ਡੱਬੇ ਸੁੱਟ ਦਿੱਤੇ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੀਵਾਲੀ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਇਸੇ ਦਰਮਿਆਨ ਜਿੱਥੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਦਿੰਦੇ ਨੇ ਤਾਂ ਮਾਲਕ ਦੇ ਵੱਲੋਂ ਆਪਣੇ ਸਟਾਫ ਨੂੰ ਇਹ ਸੋਨ ਪਾਪੜੀ ਦਿੱਤੀ ਗਈ।